ਸੋ ਪ੍ਰਭੂ ਦਾ ਧੰਨਵਾਦ ਹੋਵੇ ਕਿ ਪ੍ਰਭੂ ਨੇ ਜੋ ਅੱਜ ਦਾ ਸਮਾਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਖਸ਼ਿਆ ਹੈ। ਸੋ ਅਸੀਂ ਸਾਰਾ ਆਦਰ, ਸਾਰੀ ਮਹਿਮਾ ਖੁਦਾਵੰਦ ਯੀਸ਼ੂ ਮਸੀਹ ਨੂੰ ਦਿੰਦੇ ਹਾਂ। ਆਈਏ ਪ੍ਰਭੂ ਦੇ ਨਾਮ ਦੀ ਜ਼ੋਰਦਾਰ ਤਾਲੀ ਵਜਾਵਾਂਗੇ। ਹਾਲੇਲੂਇਆ। ਸੋ ਪਿਆਰਿਓ, ਮੈਂ ਦੱਸਣਾ ਚਾਹੁੰਦਾ ਕਿ ਖੁਦਾਵੰਦ ਯੀਸ਼ੂ ਮਸੀਹ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਇਸ ਸੰਸਾਰ ਦੇ ਵਿੱਚ ਜਦ ਆਏ, ਖੁਦਾ ਦੇ ਕਲਾਮ 'ਚ ਲਿਖਿਆ ਕਿ ਉਹ ਮਨੁੱਖ ਜਾਤੀ ਦੇ ਪਾਪਾਂ ਦੀ ਖਾਤਰ ਇਸ ਸੰਸਾਰ ਦੇ ਵਿੱਚ ਆਏ ਸੀ। ਉਹ ਮਾਰੇ ਗਏ, ਉਹ ਕਬਰ ਦੇ ਵਿੱਚ ਰੱਖੇ ਗਏ ਤੇ ਮੁਰਦਿਆਂ ਵਿੱਚੋਂ ਤੀਸਰੇ ਦਿਨ ਫਿਰ ਜ਼ਿੰਦਾ ਹੋ ਗਏ। ਔਰ ਪ੍ਰਭੂ ਯੀਸ਼ੂ ਮਸੀਹ ਜ਼ਿੰਦਾ ਹੈ, ਇਸ ਗੱਲ ਦਾ ਅਸੀਂ ਯਕੀਨ ਕਰਨਾ ਹੈ, ਇਸ ਗੱਲ ਦਾ ਅਸੀਂ ਭਰੋਸਾ ਕਰਨਾ ਹੈ, ਵਿਸ਼ਵਾਸ ਕਰਨਾ ਹੈ, ਕਿਉਂਕਿ ਖੁਦਾਵੰਦ ਦਾ ਕਲਾਮ ਇਹ ਗੱਲ ਸਾਨੂੰ ਦੱਸਦਾ ਹੈ ਕਿ ਜੇਕਰ ਤੂੰ ਆਪਣੇ ਮੂੰਹ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਦਾ ਇਕਰਾਰ ਕਰ ਲਵੇਂ, ਆਪਣੇ ਮੂੰਹ ਨਾਲ ਪ੍ਰਭੂ ਯਿਸੂ ਦਾ ਇਕਰਾਰ ਕਰ ਲਵੇਂ ਅਤੇ ਆਪਣੇ ਹਿਰਦੇ ਤੋਂ ਮੰਨ ਲਵੇਂ। ਕਿੱਥੋਂ ਮੰਨਣਾ ਜੀ? ਆਪਣੇ ਹਿਰਦੇ ਤੋਂ, ਦੂਸਰੇ ਦੇ ਕਹਿਣ ਨਾਲ ਨਹੀਂ, ਬੱਦੋਗਿਰੀ ਨਹੀਂ, ਧੱਕਾ ਨਹੀਂ, ਬਲਕਿ ਆਪਣੇ ਹਿਰਦੇ ਤੋਂ ਮੰਨ ਲੈਣਾ। ਕੀ ਮੰਨਣਾ? ਕਿ ਪਿਤਾ ਪਰਮੇਸ਼ਵਰ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜਿਵਾ ਲਿਆ ਹੈ। ਕਿਸੇ ਦੇ ਕਹਿਣ ਤੇ ਨਹੀਂ। ਕਹਿੰਦਾ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ ਯਿਸੂ ਦਾ ਇਕਰਾਰ ਕਰ ਲਵੇਂ ਅਤੇ ਆਪਣੇ ਹਿਰਦੇ ਤੋਂ ਮੰਨ ਲਵੇਂ ਕਿ ਪਿਤਾ ਪਰਮੇਸ਼ਵਰ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜਿਵਾ ਲਿਆ ਹੈ, ਤਾਂ ਫਿਰ ਕੀ ਹੋਊਗਾ ਕਿ ਕਹਿੰਦਾ ਫਿਰ ਤੂੰ ਬਚਾਇਆ ਜਾਵੇਂਗਾ। ਅੱਜ ਇੰਨੀ ਦੁਨੀਆ ਬਚ ਰਹੀ ਆ, ਆਹੀ ਵਚਨ ਪੂਰਾ ਹੋ ਰਿਹਾ। ਧੱਕਾ ਨਹੀਂ ਕਿਸੇ ਨਾਲ, ਬਲਕਿ ਉਹ ਆਪਣੇ ਹਿਰਦੇ ਤੋਂ ਮੰਨਣ ਕਰ ਰਹੇ ਨੇ। ਮੈਂ ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਕੀਤਾ, ਯੀਸ਼ੂ ਮਸੀਹ ਦੇ ਵਿੱਚ ਆਏ, ਕਿਉਂਕਿ ਮੈਨੂੰ ਦੌਰੇ ਪੈਂਦੇ ਸੀ, ਦੰਦਲਾਂ ਪੈ ਜਾਂਦੀਆਂ ਸੀ, ਬਹੁਤ ਸਾਰਾ ਬਹੁਤ ਬਿਮਾਰ ਰਹਿੰਦਾ ਸੀ, ਬੜੀਆਂ ਸਾਰੀਆਂ ਜਗ੍ਹਾ ਤੇ ਇਲਾਜ ਕਰਵਾਇਆ, ਬੜੇ ਡਾਕਟਰਾਂ ਮੁਹੀ ਪੈਸਾ ਲਾਇਆ, ਬੜੇ ਹਰ ਤਰ੍ਹਾਂ ਦੇ ਯਾਨੀ ਕਿ ਤੰਤਰ ਮੰਤਰ ਜੋ ਵੀ ਪੰਜਾਬੀ ਦੇ ਵਿੱਚ ਵਹਿਣ ਵਿਹਾਏ ਜਾਂਦੇ ਆ, ਸਭ ਕਰਕੇ ਦੇਖੇ।
ਪਰ ਮੈਨੂੰ ਜਦੋਂ ਕੋਟ ਈਸੇ ਖਾਂ ਪ੍ਰਭੂ ਦੇ ਦਾਸ ਪਾਸਟਰ ਕਸ਼ਮੀਰ ਅਲੀਸ਼ਾ ਜੀ ਦੇ ਕੋਲ ਲੈ ਕੇ ਗਏ, ਜੋ ਮੇਰੇ ਪਾਸਟਰ ਜੀ ਨੇ, ਜਦੋਂ ਮੈਨੂੰ ਉਹਨਾਂ ਕੋਲ ਲੈ ਕੇ ਗਏ ਤੇ ਮੈਨੂੰ ਪੁੱਛਿਆ ਕਿ ਬੇਟਾ, ਪਾਸਟਰ ਜੀ ਨੇ ਮੈਨੂੰ ਪੁੱਛਿਆ ਕਿ ਬੇਟਾ, ਕੀ ਤੂੰ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰ ਲੇਗਾ? ਕੀ ਤੂੰ ਆਪਣੇ ਦੁੱਖ ਤੋਂ, ਆਪਣੀ ਬਿਮਾਰੀ ਤੋਂ ਖਹਿੜਾ ਛਡਾਉਣਾ ਚਾਹੁੰਦਾ ਹੈ? ਕੀ ਤੂੰ ਯੀਸ਼ੂ ਮਸੀਹ ਨੂੰ ਆਪਣੇ ਜੀਵਨ ਦਾ ਉੱਧਾਰ ਕਰਤਾ ਮੰਨ ਲਵੇਂਗਾ? ਮੈਨੂੰ ਜਦੋਂ ਪ੍ਰਭੂ ਦੇ ਦਾਸ ਨੇ ਗੱਲ ਕਹੀ, ਮੈਂ ਦੁਖੀ ਸੀ, ਬੜਾ ਬਿਮਾਰ ਸੀ, ਪਰੇਸ਼ਾਨ ਰਹਿੰਦਾ ਸੀ। ਸਾਡੇ ਘਰਦਿਆਂ ਨੂੰ ਪਤਾ ਹੈ ਜਾਂ ਮੈਨੂੰ ਪਤਾ ਹੈ ਕਿ ਅਸੀਂ ਕਿੰਨੀਆਂ ਜਗ੍ਹਾ ਤੇ ਗਏ, ਕਿੰਨੇ ਸਮੱਸਿਆਵਾਂ ਦਾ, ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ, ਕਿੰਨੇ ਕਿੰਨੇ। ਮੈਂ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ ਸੀ ਜਦੋਂ ਬਿਮਾਰ ਰਹਿਣਾ ਸ਼ੁਰੂ ਹੋ ਗਿਆ ਸੀ, ਔਰ ਇੱਕ ਸਾਲ ਮੇਰੇ ਤੋਂ ਅੱਠਵੀਂ ਕਲਾਸ ਦੇ ਪੇਪਰ ਵੀ ਨਹੀਂ ਸੀ ਦਿੱਤੇ ਗਏ। ਉਹ ਇੰਨਾ ਜ਼ਿਆਦਾ ਯਾਨੀ ਕਿ ਦੁਸ਼ਟ ਆਤਮਾ ਨੇ, ਭੂਤ ਪ੍ਰੇਤ ਜਿਹੜੇ ਹੁੰਦੇ ਨੇ, ਦੁਸ਼ਟ ਆਤਮਾ ਹੁੰਦੀਆਂ ਨੇ ਜਿਹੜੀਆਂ ਅਣ ਆਈ ਮੌਤ ਮਰੀਆਂ ਆਤਮਾਵਾਂ। ਬਹੁਤ ਸਾਰੇ ਕਹਿੰਦੇ ਆ ਕਿ ਤੁਸੀਂ ਸਾਡੇ ਜਿਹੜੇ ਦੇਵੀ ਦੇਵਤੇ ਨੇ ਜਾਂ ਈਰ ਫਕੀਰ ਨੇ, ਜਾਂ ਤੁਸੀਂ ਉਹਨਾਂ ਨੂੰ ਇੱਕ ਸ਼ਬਦ ਬੋਲਦੇ ਹੋ, ਉਹਨਾਂ ਨੂੰ ਮਾੜਾ ਕਹਿੰਦੇ ਹੋ ਜਾਂ ਉਹਨਾਂ ਨੂੰ ਤੁਸੀਂ ਦੁਸ਼ਟ ਆਤਮਾ ਕਹਿੰਦੇ ਹੋ। ਨਹੀਂ, ਉਹਨਾਂ ਨੂੰ ਨਹੀਂ, ਬਲਕਿ ਜਿਹੜੀਆਂ ਅਣ ਆਈ ਮੌਤ ਮਰੀਆਂ ਚੀਜ਼ਾਂ ਏ, ਕੋਈ ਸਪਰੇਅ ਪੀ ਕੇ ਮਰ ਗਿਆ, ਕੋਈ ਐਕਸੀਡੈਂਟ ਵਿੱਚ ਮਰ ਗਿਆ, ਕੋਈ ਫਾਹਾ ਲੈ ਕੇ ਮਰ ਗਿਆ, ਸੁਸਾਈਡ ਕਰ ਲਈ, ਕਿਸੇ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਕਿਸੇ ਨੇ ਕੋਈ ਹੋਰ ਜ਼ਹਿਰੀਲੀ ਚੀਜ਼ ਪੀ ਲਈ। ਜਿਹੜੀਆਂ ਇਸ ਤਰ੍ਹਾਂ ਦੀਆਂ ਆਤਮਾਵਾਂ ਨੇ, ਉਹਨਾਂ ਨੂੰ ਢੋਈ ਨਾ ਮਿਲਣ ਕਰਕੇ ਉਹ ਭਟਕਦੀਆਂ ਰਹਿੰਦੀਆਂ ਨੇ। ਉਹਨਾਂ ਨੂੰ ਜਦੋਂ ਢੋਈ ਨਹੀਂ ਮਿਲਦੀ, ਉਹ ਭਟਕਦੀਆਂ ਰਹਿੰਦੀਆਂ। ਤੇ ਮੈਨੂੰ ਉਹ ਚੀਜ਼ਾਂ ਸੀ ਨਾ ਜਿਹੜੀਆਂ, ਉਹ ਚੱਕੀ ਫਿਰਦੀਆਂ ਰਹਿੰਦੀਆਂ ਸੀ ਸਾਰੀ ਦਿਹਾੜੀ। ਕਈ ਵਾਰੀ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਘਰਦਿਆਂ ਨੇ ਹੋਕੇ ਦਵਾਉਣੇ ਕਿ ਇਦਾਂ ਕਰਕੇ ਵੀ, ਯਾਨੀ ਕਿ ਭਾਈ ਬਬਲੇ ਨੂੰ ਕਿਸੇ ਨੇ ਦੇਖਿਆ ਹੋਵੇ, ਉਹ ਗਿੱਦੜਬਾਹੇ ਵਾਲਾ ਦਾ ਹਰਚੰਦ ਕਾ ਪੋਤਾ ਹੈ, ਉਹਨੂੰ ਕਿਸੇ ਨੇ ਦੇਖਿਆ ਹੋਵੇ, ਬੜੇ ਹੋਕੇ ਆਉਣੇ। ਕਿਉਂ? ਅਨਾਉਂਸਮੈਂਟਾਂ ਬੜੀਆਂ ਹੋਣੀਆਂ, ਪਰ ਹੁੰਦਾ ਕੀ ਸੀ, ਮੈਂ ਮੈਨੂੰ ਚੀਜ਼ਾਂ ਹੀ ਲੈ ਜਾਂਦੀਆਂ ਭਜਾ ਕੇ। ਕਦੇ ਮੈਂ ਕਿੱਧਰ ਨੂੰ ਭੱਜ ਲੈਂਦਾ, ਕਦੇ ਮੈਂ ਕਿਸੇ ਟਰੱਕਾਂ ਵਾਲੇ ਨਾਲ ਬੰਬੇ ਨੂੰ ਚਲਾ ਜਾਂਦਾ, ਕਿਤੇ ਕੋਈ ਹੋਰ ਕਿਤੇ ਕਿਸੇ ਸਾਈਡ ਤੇ ਚਲਾ ਜਾਂਦਾ। ਦੋ ਦੋ ਤਿੰਨ ਤਿੰਨ ਦਿਨ ਕਈ ਵਾਰੀ ਨਾ ਵੀ ਆਉਂਦਾ ਤੇ ਘਰਦਿਆਂ ਦਾ ਬੁਰਾ ਹਾਲ ਹੋ ਜਾਂਦਾ। ਇਦਾਂ ਮੈਨੂੰ ਯਾਨੀ ਕਿ ਚੀਜ਼ਾਂ ਚੱਕੀ ਫਿਰਦੀਆਂ ਸੀ। ਪਰ ਕੀ ਹੋਇਆ ਕਿ ਜਦੋਂ ਪ੍ਰਭੂ ਦੇ ਦਾਸ ਪਾਸਟਰ ਕਸ਼ਮੀਰ ਅਲੀਸ਼ਾ ਜੀ ਦੇ ਕੋਲੇ ਮੈਨੂੰ ਲੈ ਕੇ ਗਏ, ਉਹਨਾਂ ਨੇ ਮੈਨੂੰ ਕਿਹਾ ਕਿ ਬੇਟਾ, ਕੀ ਤੂੰ ਆਪਣੇ ਦੁੱਖ ਤੋਂ, ਆਪਣੀ ਪਰੇਸ਼ਾਨੀ ਤੋਂ ਖਹਿੜਾ ਛਡਾਉਣਾ ਚਾਹੁੰਦਾ ਹੈ? ਕੀ ਤੂੰ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੇ ਜੀਵਨ ਦਾ ਉੱਧਾਰ ਕਰਤਾ ਮੰਨ ਲਵੇਂਗਾ? ਉਹਨਾਂ ਨੇ ਪਹਿਲਾਂ ਮੈਨੂੰ ਪੁੱਛਿਆ।
ਕੀ ਤੂੰ ਚਾਹੁੰਦਾ ਹੈ ਕਿ ਤੇਰਾ ਦੁੱਖ ਟੁੱਟ ਜਾਵੇ? ਕੀ ਤੂੰ ਚਾਹੁੰਦਾ ਹੈ ਕਿ ਤੇਰੀ ਜਿਹੜੀ ਇਹ ਸਮੱਸਿਆ ਹੈ, ਤੇਰੀ ਜਿਹੜੀ ਇਹ ਬਿਮਾਰੀ ਹੈ, ਇਹਦਾ ਹੱਲ ਹੋ ਜਾਵੇ? ਮੈਂ ਕਿਹਾ ਪਾਸਟਰ ਸਾਹਿਬ ਹਾਂਜੀ, ਮੈਂ ਜ਼ਰੂਰ ਚਾਹੁੰਦਾ, ਕਿਉਂਕਿ ਮੈਂ ਤਾਂ ਬੜਾ ਪਰੇਸ਼ਾਨ ਹਾਂ। ਦਿਨੇ ਮੈਨੂੰ ਚੀਜ਼ਾਂ ਚੱਕੀ ਫਿਰਦੀਆਂ, ਰਾਤ ਨੂੰ ਵੀ ਮੈਨੂੰ ਸੌਣਾ ਮਿਲਦਾ। ਭੈੜੇ ਭੈੜੇ ਗੰਦੇ ਗੰਦੇ ਮਾੜੇ ਮਾੜੇ ਸੁਪਨੇ ਆਉਂਦੇ ਨੇ, ਭੈੜੇ ਸੁਪਨੇ ਆਉਂਦੇ ਨੇ, ਬਹੁਤ ਬੁਰਾ ਹਾਲ ਹੈ। ਦੌਰੇ ਪੈ ਜਾਂਦੇ, ਦੰਦਲਾਂ ਪੈ ਜਾਂਦੀਆਂ, ਪੇਟ ਦੇ ਵਿੱਚ ਇੰਨਾ ਜ਼ਿਆਦਾ ਦਰਦ ਉੱਠਦਾ, ਬਹੁਤ ਜ਼ਿਆਦਾ ਮੇਰਾ ਬੁਰਾ ਹਾਲ ਹੈ ਜੀ। ਮੈਂ ਜਲਦੀ ਕਰੋ, ਕੁਛ ਵੀ ਕਹੋ, ਮੈਂ ਕਰਨ ਲਈ ਕੀ ਆ ਤਿਆਰ। ਉਹਨਾਂ ਨੇ ਮੈਨੂੰ ਫਿਰ ਇਹ ਵਚਨ ਪੜ੍ਹਾਇਆ ਜੋ ਮੈਂ ਅੱਜ ਤੁਹਾਨੂੰ ਪੜ੍ਹਾ ਰਿਹਾ। ਕੀ ਪੜ੍ਹਾਇਆ? ਰੋਮੀਆਂ ਅੱਠ ਅਧਿਆਇ ਦਾ ਦਸ ਵਚਨ, ਦਸ ਦਸ ਦਾ ਅੱਠ, ਜਲਦੀ ਪੜ੍ਹ ਦੋ।
ਹਾਲੇਲੂਇਆ।
ਹਾਲੇਲੂਇਆ।
ਪਰ ਕੀ ਆਖਦਾ ਹੈ? ਬਾਣੀ ਤੇਰੇ ਕੋਲ ਤੇਰੇ ਮੂੰਹ ਵਿੱਚ ਵਿੱਚ ਅਤੇ ਤੇਰੇ ਮਨ ਵਿੱਚ ਹੈ।
ਪਰ ਕੀ ਆਖਦਾ ਹੈ? ਬਾਣੀ ਤੇਰੇ ਕੋਲੇ ਹੈ, ਤੇਰੇ ਮੂੰਹ ਵਿੱਚ ਹੈ, ਤੇਰੇ ਮਨ ਵਿੱਚ ਹੈ। ਹਾਂਜੀ।
ਇਹ ਤਾਂ ਉਸ ਨਿਹਚਾ ਦੀ ਬਾਣੀ ਹੈ
ਇਹ ਤਾਂ ਉਸ ਨਿਹਚਾ ਦੀ ਬਾਣੀ ਹੈ
ਜਿਹਦਾ ਅਸੀਂ ਪ੍ਰਚਾਰ ਕਰਦੇ ਹਾਂ,
ਜਿਹਦਾ ਅਸੀਂ ਕੀ ਕਰਦੇ ਹਾਂ? ਪ੍ਰਚਾਰ ਕਰਦੇ ਹਾਂ। ਇਹ ਉਸ ਨਿਹਚਾ ਦੀ ਬਾਣੀ ਹੈ ਜਿਹਦਾ ਅਸੀਂ ਪ੍ਰਚਾਰ ਕਰਦੇ ਹਾਂ। ਹਾਂਜੀ।
ਕਿਉਂਕਿ ਜੇ ਤੂੰ ਆਪਣੇ ਮੂੰਹ ਨਾਲ
ਕਿਉਂਕਿ ਜੇ ਤੂੰ ਆਪਣੇ ਮੂੰਹ ਨਾਲ
ਪ੍ਰਭੂ ਯਿਸੂ ਦਾ ਇਕਰਾਰ ਕਰੇ
ਪ੍ਰਭੂ ਯੀਸ਼ੂ ਦਾ ਕੀ ਕਰੇ ਜੀ?
ਇਕਰਾਰ
ਇਕਰਾਰ ਕਰੇ। ਬੋਲੋ ਕੀ ਕਰੇ?
ਇਕਰਾਰ
ਇਕਰਾਰ ਕਰੇ। ਮੈਂ ਕੀ ਕੀਤਾ ਉਸ ਵੇਲੇ? ਆਪਣੇ ਮੂੰਹ ਨਾਲ, ਆਪਣੇ ਮੂੰਹ ਨਾਲ, ਕਿਸੇ ਦੇ ਨਾਲ ਨਹੀਂ, ਆਪਣੇ ਮੂੰਹ ਨਾਲ। ਪ੍ਰਭੂ ਦੇ ਦਾਸ ਨੇ ਮੈਨੂੰ ਸਿਰਫ ਪੁੱਛਿਆ ਹੀ, ਮੈਂ ਆਪਣੇ ਮੂੰਹ ਨਾਲ ਉਸ ਗੱਲ ਦਾ ਇਕਰਾਰ ਕੀਤਾ। ਕਹਿੰਦਾ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ ਯਿਸੂ ਦਾ ਇਕਰਾਰ ਕਰ ਲਵੇਂ, ਹਾਂਜੀ,
ਅਤੇ ਆਪਣੇ ਹਿਰਦੇ ਨਾਲ ਮੰਨ ਲਵੇਂ,
ਅਤੇ ਆਪਣੇ ਹਿਰਦੇ ਦੇ ਨਾਲ ਮੰਨ ਲਵੇਂ
ਜੋ ਪਰਮੇਸ਼ਵਰ ਨੇ ਉਹਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਹੈ,
ਜੋ ਪਰਮੇਸ਼ਵਰ ਨੇ ਉਹਨੂੰ ਮੁਰਦਿਆਂ ਵਿੱਚੋਂ ਕੀ ਕਰਿਆ ਹੈ? ਜਿਵਾਲਿਆ ਹੈ। ਜੋ ਪਰਮੇਸ਼ਵਰ ਨੇ ਯਿਸੂ ਮਸੀਹ ਨੂੰ ਮੁਰਦਿਆਂ ਵਿੱਚੋਂ ਕੀ ਕਰਿਆ ਜੀ? ਜ਼ਿੰਦਾ ਕੀਤਾ ਹੈ, ਜਿਵਾਲਿਆ ਹੈ। ਹਾਂ,
ਤਾਂ ਤੂੰ ਬਚਾਇਆ ਜਾਵੇਂਗਾ।
ਤਾਂ ਤੂੰ ਬਚਾਇਆ ਜਾਵੇਂਗਾ, ਤਾਂ ਤੂੰ ਬਚਾਇਆ, ਤਾਂ ਤੂੰ ਬਚਾਇਆ।
ਪ੍ਰਭੂ ਦਾ ਧੰਨਵਾਦ ਹੈ ਕਿ ਮੈਂ ਇਸ ਗੱਲ ਦੇ ਉੱਤੇ ਵਿਸ਼ਵਾਸ ਕੀਤਾ ਤੇ ਉਹਨਾਂ ਨੇ ਮੇਰਾ ਇਕਰਾਰ ਕਰਾਇਆ ਤੇ ਮੈਂ ਤੁਹਾਡੇ ਸਾਹਮਣੇ ਹੈ ਕਿ ਯਿਸੂ ਦੇ ਨਾਮ 'ਚ ਮੈਂ ਬਚਾਇਆ ਗਿਆ। ਹਾਲੇਲੂਇਆ, ਹਾਲੇਲੂਇਆ। ਔਰ ਮੈਂ ਹੀ ਨਹੀਂ ਬਚਾਇਆ ਗਿਆ, ਪ੍ਰਭੂ ਦੀ ਯੋਜਨਾ ਦੇਖੋ ਕੀ ਸੀ, ਪਰਮੇਸ਼ਵਰ ਦੀ ਯੋਜਨਾ ਦੇਖੋ। ਤੁਸੀਂ ਕਿੰਨੇ ਜਣੇ ਬੈਠੇ ਹੋ, ਕਿੰਨੇ ਪ੍ਰਭੂ ਦੇ ਲੋਕ ਨੇ, ਅੱਜ ਮੇਰੇ ਦੁਆਰਾ ਪ੍ਰਭੂ ਕੰਮ ਕਰ ਰਿਹਾ ਔਰ ਬਚਾ ਰਿਹਾ। ਬਚਾ ਉਹੀ ਪ੍ਰਭੂ ਰਿਹਾ ਜਿਹੜਾ ਪ੍ਰਭੂ ਦੇ ਦਾਸ ਪਾਸਟਰ ਕਸ਼ਮੀਰ ਅਲੀਸ਼ਾ ਜੀ ਦੇ ਦੁਆਰਾ ਬਚਾ ਰਿਹਾ ਸੀ, ਉਹੀ ਅੱਜ ਉਹੀ ਪ੍ਰਭੂ ਅੱਜ ਮੇਰੇ ਦੁਆਰਾ ਵੀ ਪ੍ਰਭੂ ਬਚਾ ਰਿਹਾ। ਬਚਾ ਰਿਹਾ ਕਿ ਨਹੀਂ ਰੂਹਾਂ ਨੂੰ? ਹਾਲੇਲੂਇਆ। ਕਿੱਥੇ ਆਪ ਬਚਿਆ ਨਹੀਂ ਸੀ, ਕਿੱਥੇ ਆਪ ਬਿਮਾਰੀਆਂ ਨੇ ਜਕੜ ਰੱਖਿਆ ਸੀ, ਰਾਤ ਨੂੰ ਸੌਣਾ ਨਹੀਂ ਸੀ ਮਿਲਦਾ, ਘਰਦਿਆਂ ਦੀ ਰੋਟੀ ਟੁੱਕ ਦੁੱਭਰ ਹੋਇਆ ਪਿਆ ਸੀ, ਐ ਨਹੀਂ ਪਤਾ ਹੁੰਦਾ ਸੀ ਕਿ ਇੱਕ ਕਿਸੇ ਇੱਕ ਟਾਈਮ ਦੀ ਰੋਟੀ ਵੀ ਖਾਣੀ ਨਸੀਬ ਹੋਊਗੀ ਕਿ ਨਹੀਂ। ਕਿਉਂ? ਕਿਉਂਕਿ ਜਦੋਂ ਮੈਨੂੰ ਪ੍ਰੋਬਲਮ ਹੁੰਦੀ ਸੀ, ਜਦੋਂ ਮੈਨੂੰ ਇਸ ਤਰ੍ਹਾਂ ਦੀ ਕੋਈ ਦੌਰਾ ਦੰਦਲ ਪੈ ਜਾਂਦੀ ਜਾਂ ਮੈਨੂੰ ਪੇਟ ਦੇ ਵਿੱਚ ਦਰਦ ਉੱਠਦਾ ਜਾਂ ਦੰਦਲਾਂ ਪੈ ਜਾਂਦੀਆਂ, ਤਾਂ ਫਿਰ ਘਰਦਿਆਂ ਦੇ ਬਹੁਤ ਜ਼ਿਆਦਾ ਯਾਨੀ ਕਿ ਉਹਨਾਂ ਨੂੰ ਪਰੇਸ਼ਾਨੀ ਸਹਿਣ ਕਰਨੀ ਪੈਂਦੀ ਸੀ। ਮੰਮੀ ਡੈਡੀ ਹਰਿਆਂ ਨੂੰ, ਮੇਰੇ ਦਾਦਾ ਜੀ ਨੂੰ ਬਹੁਤ ਜ਼ਿਆਦਾ। ਉਹ ਕਦੇ ਫਿਰ ਰਾਤ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਡੇਢ ਡੇਢ ਵਜੇ ਤੱਕ ਮੈਨੂੰ ਫਿਰ ਲੈ ਕੇ ਜਾਂਦੇ ਕਿਸੇ ਨਾ ਕਿਸੇ ਜਗ੍ਹਾ ਤੇ, ਫਿਰ ਕੁਛ ਨਾ ਕੁਛ ਇਲਾਜ ਕਰਾਉਣ ਦੀ ਖਾਤਰ। ਹਾਲੇਲੂਇਆ। ਬੋਲੋ ਖੁਦਾਵੰਦ ਯਿਸੂ ਮਸੀਹ ਕੇ ਨਾਮ ਕੀ। ਪਰ ਪਿਆਰਿਓ, ਬਹੁਤ ਜ਼ਿਆਦਾ ਯਾਨੀ ਕਿ ਜਾਂਦੇ, ਪਰ ਥੋੜੇ ਟਾਈਮ ਦੇ ਲਈ ਕੁਛ ਰਾਹਤ ਵੀ ਮਿਲ ਜਾਂਦੀ, ਪਰ ਤੜਕੇ ਨੂੰ, ਸਵੇਰ ਨੂੰ ਜਾਂ ਥੋੜੇ ਟਾਈਮ ਬਾਅਦ ਮੈਨੂੰ ਚੀਜ਼ਾਂ ਨੇ ਫੇਰ ਦਬਾ ਲੈਣਾ। ਫਿਰ ਪ੍ਰੋਪਰ ਪੱਕਾ ਇਲਾਜ ਨਹੀਂ ਸੀ। ਪ੍ਰੋਪਰ ਪੱਕਾ ਇਲਾਜ ਕਿਹਨੇ ਕੀਤਾ? ਖੁਦਾਵੰਦ ਯੀਸ਼ੂ ਮਸੀਹ ਨੇ, ਜਦੋਂ ਉਹਦੇ ਤੇ ਵਿਸ਼ਵਾਸ ਕਰਿਆ। ਹਾਲੇਲੂਇਆ। ਜਦੋਂ ਉਹਦੇ ਤੇ ਵਿਸ਼ਵਾਸ ਕਰਿਆ, ਉਹਨੇ ਮੇਰੇ ਜੀਵਨ ਦੇ ਵਿੱਚ ਆਪਣਾ ਕੰਮ ਕਰਿਆ। ਹਾਲੇਲੂਇਆ। ਮੇਰੇ ਜੀਵਨ ਦੇ ਵਿੱਚ ਪ੍ਰਭੂ ਨੇ ਆਪਣਾ ਕੰਮ ਕੀਤਾ ਪਿਆਰਿਓ, ਮੈਨੂੰ ਆਪਣੀ ਸ਼ਾਂਤੀ ਦੇ ਨਾਲ ਭਰਿਆ। ਹਾਲੇਲੂਇਆ। ਅੱਜ ਤੁਸੀਂ ਅਗਰ ਚਾਹੁੰਦੇ ਹੋ ਕਿ ਬਚਾਏ ਜਾਓ, ਤੁਸੀਂ ਚਾਹੁੰਦੇ ਹੋ ਕਿ ਦੁੱਖਾਂ ਤੋਂ, ਬਿਮਾਰੀਆਂ ਤੋਂ, ਪਰੇਸ਼ਾਨੀਆਂ ਤੋਂ ਖਹਿੜਾ ਛੁੱਟ ਜਾਏ, ਤਾਂ ਖੁਦਾ ਦਾ ਕਲਾਮ ਇੱਕ ਗੱਲ ਕਹਿੰਦਾ ਕਿ ਪਰ ਜੋ ਮੇਰੀ ਸੁਣਦਾ ਹੈ ਉਹ ਸੁੱਖ ਦੇ ਨਾਲ ਵਸੇਗਾ ਅਤੇ ਬਲਾਵਾਂ ਤੋਂ ਨਿਰਭੈ ਹੋ ਕੇ ਸ਼ਾਂਤੀ ਨਾਲ ਰਹੇਗਾ। ਮੈਂ ਯਿਸੂ ਦੀ ਸੁਣ ਲਈ ਤੇ ਸੁੱਖ ਦੇ ਨਾਲ ਵਸਣਾ ਸ਼ੁਰੂ ਕਰ ਦਿੱਤਾ। ਉਹ ਇੱਲ ਬਲਾਵਾਂ ਜਿਹੜੀਆਂ ਟਿਕਣ ਨਹੀਂ ਸੀ ਦਿੰਦੀਆਂ, ਉਹਨਾਂ ਤੋਂ ਨਿਰਭੈ ਹੋ ਕੇ ਸ਼ਾਂਤੀ ਨਾਲ ਰਹਿਣਾ ਸ਼ੁਰੂ ਕਰ ਦਿੱਤਾ। ਹਾਲੇਲੂਇਆ। ਕਹਿੰਦਾ ਮੇਰੀ ਜੋ ਮੇਰੀ ਸੁਣਦਾ ਹੈ ਅੱਜ ਤੁਹਾਡੇ ਵਿੱਚੋਂ ਵੀ ਜਿਹੜਾ ਖੁਦਾਵੰਦ ਦੀ ਸੁਣੇਗਾ, ਜਿਹੜਾ ਇਸ ਵਚਨ ਨੂੰ, ਕਲਾਮ ਨੂੰ ਸੁਣ ਕੇ ਇਸ ਗੱਲ ਤੇ ਵਿਸ਼ਵਾਸ ਕਰੇਗਾ, ਚਾਹੇ ਤੁਹਾਡੇ ਜੀਵਨ ਦੇ ਵਿੱਚ ਕਿੰਨਾ ਮਰਜ਼ੀ ਦੁੱਖ ਹੈ, ਤੁਹਾਨੂੰ ਰਾਤ ਨੂੰ ਸੌਣਾ ਮਿਲਦਾ ਚਾਹੇ ਨਹੀਂ ਮਿਲਦਾ, ਤੁਹਾਡੇ ਮਨ ਦੀ ਬੇਚੈਨੀ ਚਾਹੇ ਵਧੀ ਹੋਈ ਆ, ਪਰ ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਉਸ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਆ ਚੁੱਕੇ ਹੋ, ਤੁਸੀਂ ਉਸ ਪ੍ਰਭੂ ਦੇ ਕੋਲੇ ਆ ਗਏ ਹੋ ਜਿਹੜਾ ਸ਼ਾਂਤੀ ਦਾ ਰਾਜਕੁਮਾਰ ਹੈ। ਹਾਲੇਲੂਇਆ। ਸ਼ਾਂਤੀ ਦਾ ਕੀ ਹੈ ਜੀ? ਉਹ ਰਾਜਕੁਮਾਰ ਹੈ। ਕਹਿੰਦਾ ਉਹ ਸੱਚੀ ਸ਼ਾਂਤੀ ਮੇਰੇ ਕੋਲੋਂ ਲੈ ਲਵੋ ਜਿਹੜੀ ਜਗਤ ਤੁਹਾਨੂੰ ਦੇ ਨਹੀਂ ਸਕਦਾ। ਕਹਿੰਦਾ ਜਗਤ ਵੱਲ ਦੇਖੋਗੇ ਤਾਂ ਜਗਤ ਦੇ ਵਿੱਚ ਦੁੱਖ ਨੇ, ਜਗਤ ਦੇ ਵਿੱਚ ਕਲੇਸ਼ ਹੈ, ਲੜਾਈ ਝਗੜੇ ਨੇ, ਜਗਤ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੇ। ਹਾਲੇਲੂਇਆ। ਪਰ ਜੇ ਪ੍ਰਭੂ ਕਹਿੰਦਾ ਮੇਰੀ ਵੱਲ ਵੇਖੋਗੇ, ਮੇਰੇ ਤੇ ਵਿਸ਼ਵਾਸ ਕਰੋਗੇ, ਤਾਂ ਮੈਂ ਕਹਿੰਦਾ ਜਗਤ ਨੂੰ ਜਿੱਤ ਲਿਆ ਏ। ਹਾਲੇਲੂਇਆ। ਤੇ ਮੈਂ ਤੁਹਾਨੂੰ ਆਪਣੀ ਸੱਚੀ ਸ਼ਾਂਤੀ, ਆਪਣੀ ਸੱਚੀ ਖੁਸ਼ੀ ਕੀ ਕਰਾਂਗਾ? ਦੇ ਦੇਵਾਂਗਾ। ਹਾਲੇਲੂਇਆ। ਅੱਜ ਜਿਹੜੇ ਖੁਦਾਵੰਦ ਦੇ ਕੋਲੇ ਆਂਦੇ ਨੇ ਪਿਆਰਿਓ, ਜਿਹੜੇ ਆ ਰਹੇ ਨੇ, ਯਿਸੂ ਉਹਨਾਂ ਨੂੰ ਆਪਣੀ ਸ਼ਾਂਤੀ ਦੇ ਨਾਲ ਭਰ ਰਿਹਾ ਏ। ਯਿਸੂ ਉਹਨਾਂ ਨੂੰ ਆਪਣੀ ਸ਼ਾਂਤੀ ਦੇ ਨਾਲ ਭਰ ਰਿਹਾ ਏ। ਯਿਸੂ ਆਪਣੀ ਆਨੰਦ ਦੇ ਨਾਲ, ਆਪਣੀ ਖੁਸ਼ੀ ਦੇ ਨਾਲ ਭਰ ਰਿਹਾ ਏ। ਯਿਸੂ ਬੇਚੈਨੀਆਂ ਨੂੰ ਦੂਰ ਕਰ ਰਿਹਾ ਏ। ਹਾਲੇਲੂਇਆ। ਇਸੇ ਕਰਕੇ ਯਿਸੂ ਦੇ ਕੋਲੇ ਆਂਦੇ ਨੇ। ਹਾਲੇਲੂਇਆ। ਯਿਸੂ ਡਿੱਗੇ ਨੂੰ ਉਠਾ ਕੇ ਖੜਾ ਕਰਦਾ ਏ। ਹਾਲੇਲੂਇਆ। ਡਿੱਗੇ ਨੂੰ ਉਠਾਉਂਦਾ ਏ ਤੇ ਖੜਾ ਕਰ ਲੈਂਦਾ ਏ। ਬਿਮਾਰਾਂ ਨੂੰ ਸ਼ਿਫਾ ਦੇ ਰਿਹਾ ਯਿਸੂ। ਕਿਉਂਕਿ ਜੇ ਅਗਰ ਖੁਦਾ ਦੇ ਕਲਾਮ ਨੂੰ ਪੜ੍ਹੀਏ, ਪਵਿੱਤਰ ਬਾਈਬਲ ਨੂੰ ਪੜ੍ਹੀਏ, ਤੇ ਚਮਤਕਾਰਾਂ ਦੇ ਨਾਲ ਭਰਿਆ ਹੋਇਆ ਪਵਿੱਤਰ ਬਾਈਬਲ ਗ੍ਰੰਥ, ਚਮਤਕਾਰਾਂ ਦੇ ਨਾਲ ਭਰਿਆ ਪਿਆ ਪ੍ਰਭੂ ਦਾ ਵਚਨ। ਪ੍ਰਭੂ ਨੇ ਆਪਣੇ ਚੇਲਿਆਂ ਨੂੰ ਅਥਾਰਟੀ ਦਿੱਤੀ ਕਿ ਜਾਓ, ਮੇਰਾ ਨਾਮ ਲੈ ਕੇ ਤੁਸੀਂ ਭੂਤਾਂ ਨੂੰ ਕੱਢੋ, ਬਿਮਾਰਾਂ ਤੇ ਰੋਗੀਆਂ ਤੇ ਹੱਥ ਰੱਖੋ ਤੇ ਰੋਗੀ ਤੁਹਾਡੇ ਕੋਲੋਂ ਕੀ ਹੋ ਜਾਣਗੇ। ਇਹ ਤਾਂ ਹਜ਼ਾਰਾਂ ਹਜ਼ਾਰਾਂ ਸਾਲ ਪੁਰਾਣਾ ਵਚਨ ਲਿਖਿਆ ਹੋਇਆ ਜੇ, ਅੱਜ ਦਾ ਥੋੜੇ ਲਿਖਿਆ, ਤੇ ਪੂਰਾ ਹੋ ਰਿਹਾ ਅੱਜ ਦੀ ਘੜੀ 'ਚ। ਹੋ ਰਿਹਾ ਕਿ ਨਹੀਂ ਜੀ?
ਬਹੁਤ ਸਾਰੇ ਦੇਖਿਆ ਕਿ ਐਤਵਾਰ ਨੂੰ ਜਦੋਂ ਬੰਦਗੀ ਦੇ ਵਿੱਚ ਸੰਗਤ ਵਿੱਚ ਕੋਈ ਨਾ ਕੋਈ ਨਵੇਂ ਪਰਿਵਾਰ ਨੂੰ ਕੋਈ ਭੈਣ ਭਾਈ ਲੈ ਕੇ ਆਂਦਾ, ਅਸੀਂ ਕਈ ਵਾਰੀ ਸਟੇਜ ਤੇ ਖੜੇ ਹੁੰਨੇ ਆ, ਪ੍ਰੇਅਰ ਕਰ ਰਹੇ ਹੁੰਨੇ ਆ ਜਾਂ ਗੀਤ ਭਜਨ ਗਾ ਰਹੇ ਹੁੰਨੇ ਆ ਜਾਂ ਵਚਨ ਸੁਣਾ ਰਹੇ ਹੁੰਨੇ ਆ, ਤੇ ਜਿਹਦੇ ਅੰਦਰ ਉਹ ਦੁਸ਼ਟ ਆਤਮਾ ਦਾ ਅਟੈਕ ਹੁੰਦਾ, ਜਿਹਨੂੰ ਬਿਮਾਰੀ ਨੇ ਫੜਿਆ ਹੁੰਦਾ ਹੈ ਜਾਂ ਜਿਹਨੂੰ ਰਾਤ ਨੂੰ ਸੌਣਾ ਨਹੀਂ ਮਿਲਦਾ, ਬੇਚੈਨੀ ਵਧੀ ਹੁੰਦੀ ਆ, ਜਿਹਨੂੰ ਯਾਨੀ ਕਿ ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹਦੇ ਜੀਵਨ 'ਚ ਹੁੰਦੀਆਂ, ਉਹਨੂੰ ਉਸ ਟਾਈਮ ਸੰਗਤ ਵਿੱਚ ਟਿਕਣਾ ਨਹੀਂ ਮਿਲਦਾ। ਜ਼ਿਆਦਾ ਬਹੁਤ ਸਾਰਿਆਂ ਨੂੰ ਵੋਮਟਿੰਗ ਲੱਗ ਜਾਂਦੀਆਂ ਨੇ, ਵੋਮਟਿੰਗ ਦੇ ਦੁਆਰਾ ਉਹ ਜੋ ਖਾਧਾ ਖਵਾਇਆ ਹੁੰਦਾ ਉਹ ਨਿਕਲ ਜਾਂਦਾ, ਥੋੜੇ ਟਾਈਮ ਬਾਅਦ ਉਹ ਸ਼ਾਂਤੀ ਮਹਿਸੂਸ ਕਰਦੇ ਆ। ਜਾਂ ਉਹਨਾਂ ਨੂੰ ਕੋਈ ਨਾ ਕੋਈ ਹੋਰ ਤਰ੍ਹਾਂ ਦੀ ਯਾਨੀ ਕਿ ਕੋਈ ਐਕਟੀਵਿਟੀ ਹੁੰਦੀ ਹੈ, ਕੋਈ ਨਾ ਕੋਈ ਗੜਬੜ ਹੁੰਦੀ ਆ, ਕੋਈ ਨਾ ਕੋਈ ਯਾਨੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਵਿੱਤਰ ਆਤਮਾ ਜਿਹੜਾ ਪ੍ਰਭੂ ਦਾ ਆਤਮਾ ਕੀ ਕਰਦਾ, ਉਹ ਛੂੰਹਦਾ ਏ ਲੋਕਾਂ ਨੂੰ। ਤੇ ਉਹ ਸੱਚੀ ਸ਼ਾਂਤੀ ਦਾ ਰਾਜਕੁਮਾਰ ਯਿਸੂ ਉੱਥੇ ਆਇਆ ਹੁੰਦਾ ਏ, ਜਿਹੜਾ ਸਰੀਰ ਵਿੱਚ ਨਹੀਂ ਦਿਖਦਾ ਪਰ ਉਹ ਆਤਮਾ ਕਰਕੇ ਆਪਣੇ ਲੋਕਾਂ ਦੇ ਵਿੱਚ ਹੀ ਰਹਿੰਦਾ ਤੇ ਉਹ ਫਿਰ ਆਪਣੀ ਸ਼ਾਂਤੀ ਦੇ ਨਾਲ ਭਰ ਦਿੰਦਾ ਏ। ਹਾਲੇਲੂਇਆ। ਕਿਉਂਕਿ ਉਹ ਮੁਰਦਾ ਨਹੀਂ ਹੈ, ਉਹ ਜ਼ਿੰਦਾ ਏ। ਮੈਂ ਪਹਿਲਾਂ ਦੱਸ ਕੇ ਹਟਿਆ ਕਿ ਉਹ ਮਨੁੱਖ ਜਾਤੀ ਦੇ ਪਾਪਾਂ ਦੀ ਖਾਤਰ ਕੁਰਬਾਨ ਹੋ ਗਿਆ, ਉਹ ਮਨੁੱਖਾਂ ਦੇ ਹੱਥੀਂ ਹੀ ਫੜਵਾਇਆ ਗਿਆ, ਉਹ ਮਾਰਿਆ ਗਿਆ, ਉਹ ਕਬਰ ਦੇ ਵਿੱਚ ਰੱਖਿਆ ਗਿਆ, ਉਹ ਮੁਰਦਿਆਂ ਵਿੱਚੋਂ ਤੀਸਰੇ ਦਿਨ ਜ਼ਿੰਦਾ ਹੋ ਗਿਆ। ਉਹ ਸਾਡਾ ਯਿਸੂ ਹੈ ਜੋ ਜ਼ਿੰਦਾ ਹੋਇਆ ਹੈ। ਹਾਲੇਲੂਇਆ। ਅੱਜ ਪਿਆਰਿਓ, ਤੁਹਾਡੇ ਵਿੱਚੋਂ ਜਿਹੜਾ ਵੀ ਯਿਸੂ ਤੇ ਵਿਸ਼ਵਾਸ ਕਰੇਗਾ, ਇਧਰ ਉਧਰ ਦੀਆਂ ਗੱਲਾਂ ਨਹੀਂ, ਆ ਸੋਸ਼ਲ ਮੀਡੀਆ ਤੇ ਜੋ ਕੁਝ ਹੋ ਰਿਹਾ ਉਹ ਗੱਲਾਂ ਸੁਣ ਕੇ ਨਹੀਂ, ਬਲਕਿ ਹਕੀਕਤ ਵਿੱਚ, ਰਿਐਲਿਟੀ ਵਿੱਚ, ਸੱਚਾਈ ਵਿੱਚ ਯਿਸੂ ਦਾ ਵਚਨ ਸੁਣ ਕੇ ਜਦੋਂ ਤੁਸੀਂ ਵਿਸ਼ਵਾਸ ਕਰੋਗੇ, ਉਹਨਾਂ ਕੁਛ ਉਹਨਾਂ ਗੱਲਾਂ ਚੋਂ, ਉਹਨਾਂ ਕਲਪਨਾ ਚੋਂ ਬਾਹਰ ਨਿਕਲ ਕੇ, ਤਾਂ ਤੁਹਾਡੇ ਮਨਾਂ ਦੇ ਵਿੱਚ ਸ਼ਾਂਤੀ ਯਿਸੂ ਦੇਵੇਗਾ। ਜੇ ਯਿਸੂ ਸ਼ਾਂਤੀ ਦਿੰਦਾ ਏ ਨਾ, ਜੇ ਯਿਸੂ ਬੇਚੈਨੀਆਂ ਦੂਰ ਕਰਦਾ ਏ, ਜੇ ਬਿਮਾਰੀਆਂ ਨੂੰ ਦੂਰ ਕਰਦਾ ਏ, ਹਰ ਤਰ੍ਹਾਂ ਦੀ ਤੰਗੀ, ਬਿਮਾਰੀ, ਪਰੇਸ਼ਾਨੀ ਨੂੰ ਦੂਰ ਕਰਦਾ ਏ, ਤਾਂ ਹੀ ਤਾਂ ਪਿਆਰਿਓ ਤੁਸੀਂ ਆ ਰਹੇ ਹੋ, ਨਵੇਂ ਭੈਣ ਭਾਈ ਆ ਰਹੇ ਨੇ। ਨਹੀਂ ਤਾਂ ਕੌਣ ਆਉਂਦਾ ਜੀ? ਕੋਈ ਆਜੂ? ਕਿਉਂਕਿ ਤੁਸੀਂ ਵੀ ਸਭ ਪੜ੍ਹੇ ਲਿਖੇ ਬੈਠੇ ਹੋ। ਆ ਬੱਚੇ ਵੇਖ ਲਓ ਕਿੰਨੀ ਕਿੰਨੀਆਂ ਪੜ੍ਹੇ, ਬੀਏ ਕੀਤੀ ਹੈ, ਐਮਏ ਕੀਤੀ ਹੈ, ਕਿੰਨੀਆਂ ਕਿੰਨੀਆਂ ਪੜ੍ਹੀਆਂ ਪੜ੍ਹੇ ਬੱਚੇ ਬੈਠੇ ਨੇ, ਕੋਈ ਨਹੀਂ ਆਉਂਦਾ। ਪਰ ਯਿਸੂ ਆਪਣੇ ਪ੍ਰੇਮ ਨਾਲ ਲੈ ਕੇ ਆਉਂਦਾ ਏ। ਹਾਲੇਲੂਇਆ। ਆਪਣੇ ਪਿਆਰ ਨਾਲ ਖਿੱਚ ਕੇ ਲੈ ਕੇ ਆਉਂਦਾ ਏ, ਆਪਣੇ ਵਚਨ ਦੇ ਦੁਆਰਾ ਆਪਣੀ ਸ਼ਾਂਤੀ ਨੂੰ ਉਹਨਾਂ ਲੋਕਾਂ ਦੇ ਵਿੱਚ ਵਸਾਉਂਦਾ ਏ ਤੇ ਪ੍ਰਭੂ ਦਾ ਪਿਆਰ ਪਿਆਰੋ ਖਿੱਚ ਕੇ ਲਿਆਉਂਦਾ ਏ। Hallelujah, hallelujah.
ਕੋਈ ਕਿਸੇ ਨੂੰ ਮੂਰਖ ਨਹੀਂ ਬਣਾ ਸਕਦਾ, ਕਿਸੇ ਨੂੰ ਉੱਲੂ ਬੁੱਧੂ ਨਹੀਂ ਬਣਾ ਸਕਦਾ, ਕੋਈ ਕੋਈ ਕਿਸੇ ਨੂੰ ਮਗਰ ਨਹੀਂ ਲਾ ਸਕਦਾ। ਹਾਲੇਲੂਇਆ। ਕਿਸੇ ਨੂੰ ਕੋਈ ਮਗਰ ਨਹੀਂ ਲਾ ਸਕਦਾ, ਕਿਸੇ ਨੂੰ ਮੂਰਖ ਉੱਲੂ ਨਹੀਂ ਬਣਾਇਆ ਜਾ ਸਕਦਾ, ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਟਾਈਮ ਹੈ ਜੀ, ਟੈਕਨੋਲੋਜੀ ਦਾ ਜ਼ਮਾਨਾ ਹੈ, ਦੁਨੀਆ ਬਹੁਤ ਪੜ੍ਹੀ ਲਿਖੀ ਆ। ਹਾਲੇਲੂਇਆ। ਪਿਆਰਿਓ, ਯਿਸੂ ਸ਼ਾਂਤੀ ਦਿੰਦਾ ਏ, ਤਾਂ ਹੀ ਇੱਥੇ ਇਨਸਾਨ ਆਂਦਾ ਏ, ਤਾਂ ਹੀ ਇੱਥੇ ਆਂਦੇ ਨੇ ਪ੍ਰਭੂ ਦੇ ਪਿਆਰੇ, ਕਿਉਂਕਿ ਉਹ ਸੱਚੀ, ਆਪਾਂ ਪਹਿਲਾਂ ਪੜਿਆ ਕਿ ਉਹ ਸੱਚੀ ਸ਼ਾਂਤੀ ਦਾ ਰਾਜਕੁਮਾਰ ਹੈ। Hallelujah, hallelujah. ਔਰ ਨਾ ਹੀ ਕਿਸੇ ਦੇ ਉੱਤੇ ਕੋਈ ਦਬਾਅ ਪੈਂਦਾ ਏ, ਦਬਾਅ ਦਬਾਅ ਵੀ ਨਹੀਂਗਾ ਭਈ ਹਾਂ ਤੂੰ ਯਿਸੂ ਨੂੰ ਮੰਨਣਾ ਹੀ ਮੰਨਣਾ, ਤੂੰ ਸੰਗਤ ਵਿੱਚ ਆ ਗਿਆ, ਹੁਣ ਤੂੰ ਯਿਸੂ ਨੂੰ ਮੰਨੇਗਾ, ਬਸ ਖਹਿੜਾ ਛੁੱਟੂਗਾ, ਹੁਣ ਫੇਰ ਤੇਰਾ ਨਹੀਂ ਤਾਂ ਨਹੀਂ ਤਾਂ ਨਹੀਂ ਛੁੱਟਦਾ, ਯਿਸੂ ਨੂੰ ਮੰਨਣਾ ਹੈ, ਏਦਾਂ ਵੀ ਕੋਈ ਨਹੀਂ ਹੈ। ਕਹਿੰਦੇ ਹੁੰਦੇ ਸੁਣੋ ਸਭ ਦੀ ਤੇ ਕਰੋ ਮਨ ਦੀ, ਸੁਣੀ ਚੱਲੋ, ਸੁਣ ਸਭ ਦੀ ਲਓ, ਪਰ ਮਨ ਦੀ ਕਰੋ। ਹਾਲੇਲੂਇਆ। ਸੋ ਪਿਆਰਿਓ, ਮੈਂ ਦੱਸਣਾ ਚਾਹੁੰਦਾ ਕਿ ਯਿਸੂ ਮਸੀਹ ਆਪਣੀ ਸ਼ਾਂਤੀ ਦੇਣ ਵਾਲਾ ਪ੍ਰਭੂ ਹੈ। ਹਾਲੇਲੂਇਆ। ਯਿਸੂ ਦੇ ਕੋਲੇ ਜਿੰਨੇ ਵੀ ਆਏ, ਅੰਨੇ ਆਏ ਤਾਂ ਅੰਨਿਆਂ ਨੂੰ ਸੁਜਾਖਾ ਕੀਤਾ ਪ੍ਰਭੂ ਨੇ, ਲੰਗੜੇ ਆਏ ਤਾਂ ਲੰਗੜਿਆਂ ਨੂੰ ਚਲਾਇਆ ਪ੍ਰਭੂ ਨੇ। ਇੱਕ ਬਰਤਮਈ ਅੰਨਾ ਮੰਗਤਾ ਸੀ, ਸੜਕ ਦੇ ਕੰਢੇ ਬੈਠਾ ਭੀਖ ਮੰਗਦਾ ਹੁੰਦਾ ਸੀ ਯਰੀਹੋ ਦੇ ਵਿੱਚ। ਤਾਂ ਇੱਕ ਦਿਨ ਉਸਨੇ ਸੁਣ ਰੱਖਿਆ ਸੀ ਕਿ ਅੱਜ ਇੱਥੇ ਨਾਸਰਤ ਦੇ ਯਿਸੂ ਆਉਣੇ ਆ। ਸੀ ਤਾਂ ਉਹ ਅੰਨਾ, ਪਰ ਉਹਨੂੰ ਸੁਣਦਾ ਜ਼ਰੂਰ ਸੀਗਾ, ਸੁਣਦਾ ਉਹਨੂੰ ਸੁਣਦਾ ਸੀ ਪਰ ਅੰਨਾ ਸੀ। ਕੀ ਹੋਇਆ ਕਿ ਨਾਸਰਤ ਦੇ ਯਿਸੂ ਜਦੋਂ ਆਏ, ਬੜਾ ਲੋਕਾਂ ਦੀ ਭੀੜ ਸੀ, ਬੜਾ ਰੌਲਾ ਰੱਪਾ ਪੈ ਰਿਹਾ ਸੀ, ਤੇ ਉਹ ਜਦੋਂ ਲੰਘਣ ਲੱਗੇ ਉੱਥੋਂ ਕੋਲ ਦੀ, ਉਸ ਅੰਨੇ ਨੇ ਆਖਿਆ ਬਈ ਇੱਥੋਂ ਦੀ ਕੌਣ ਲੰਘ ਰਿਹਾ? ਕਿਸੇ ਨੇ ਕਿਹਾ ਕਿ ਇੱਥੋਂ ਦੇ ਨਾਸਰਤ ਦੇ ਯਿਸੂ ਲੰਘ ਰਹੇ ਆ, ਨਾਸਰਤ ਦੇ ਯਿਸੂ ਲੰਘ ਰਹੇ ਆ। ਕਹਿੰਦਾ ਅੱਛਾ, ਇੱਥੋਂ ਦੀ ਯਿਸੂ ਲੰਘ ਰਹੇ ਆ। ਤੇ ਉਹਨੇ ਆਵਾਜ਼ ਮਾਰੀ, ਹੇ ਯਿਸੂ ਮੇਰੇ ਤੇ ਦਇਆ ਕਰ। ਤੇ ਬਹੁਤ ਲੋਕਾਂ ਨੇ ਉਹਨੂੰ ਝਿੜਕਿਆ, ਓਏ ਚੁੱਪ ਕਰ ਅੰਨਿਆ, ਤੇਰੀ ਕੌਣ ਸੁਣ ਲੂਗਾ ਇੱਥੇ ਅੱਜ, ਚੰਗੇ ਭਲੇ ਇੰਨੇ ਲੋਕ ਜਾ ਰਹੇ, ਅੱਜ ਇਹਨਾਂ ਦੀ ਨਹੀਂ ਕੋਈ ਸੁਣੀ ਜਾਂਦੀ ਭੀੜ ਦੇ ਵਿੱਚ, ਤੇ ਤੈਨੂੰ ਕੌਣ ਪੁੱਛੂਗਾ, ਚੁੱਪ ਕਰਕੇ ਬਹਿ ਜਾ। ਪਰ ਉਹਨੇ ਕਿਸੇ ਦੀ ਪਰਵਾਹ, ਕਿਉਂਕਿ ਦੁੱਖ ਉਸੇ ਨੂੰ ਲੱਗਿਆ ਸੀ ਨਾ, ਦੁੱਖ ਉਸੇ ਨੂੰ ਸੀ। ਅੰਨਾ ਹੋਣਾ ਖੁਸ਼ੀ ਹੁੰਦੀ ਹੈ ਕਿ ਦੁੱਖ ਹੁੰਦਾ? ਤੇ ਦੁੱਖ ਉਸੇ ਨੂੰ ਸੀ। ਫਿਰ ਜਿਹਨੂੰ ਦੁੱਖ ਸੀ ਉਹਨੂੰ ਲੋਕਾਂ ਨੇ ਝਿੜਕਿਆ ਵੀ, ਉਹ ਚੁੱਪ ਕਰ ਅੰਨਿਆ। ਪਰ ਉਹ ਲਿਖਿਆ ਵਚਨ ਦੇ ਵਿੱਚ, ਉਹਨੇ ਦੂਜੀ ਵਾਰ ਫਿਰ ਬੋਲਿਆ, ਹੇ ਯਿਸੂ ਦਾਊਦ ਦੇ ਪੁੱਤਰ ਮੇਰੇ ਉੱਤੇ ਦਇਆ ਕਰ। ਤਾਂ ਪ੍ਰਭੂ ਯੀਸ਼ੂ ਮਸੀਹ ਤੱਕ ਆਵਾਜ਼ ਪਹੁੰਚ ਗਈ ਤੇ ਯਿਸੂ ਮਸੀਹ ਨੇ ਚੇਲਿਆਂ ਨੂੰ ਕਿਹਾ ਕਿ ਮੈਨੂੰ ਵੀ ਬੁਲਾ ਰਿਹਾ।
ਉਹ ਗੁਰੂ ਜੀ, ਚੇਲੇ ਕਹਿੰਦੇ ਉਹ ਅੰਨਾ ਮੰਗਤਾ ਸੜਕ ਦੇ ਕੰਢੇ ਬੈਠਾ ਭੀਖ ਮੰਗਦਾ ਸੀ, ਉਹਨੇ ਤੁਹਾਨੂੰ ਆਵਾਜ਼ ਮਾਰੀ ਹੈ ਤੇ ਉਹ ਤੁਹਾਨੂੰ ਬੁਲਾਉਂਦਾ ਪਿਆ ਜੀ। ਤੇ ਪ੍ਰਭੂ ਯੀਸ਼ੂ ਯੀਸ਼ੂ ਮਸੀਹ ਕਹਿੰਦੇ ਜਾਓ ਉਹਨੂੰ ਛੇਤੀ ਮੇਰੇ ਕੋਲੇ ਲੈ ਕੇ ਆਓ। ਜਦੋਂ ਪ੍ਰਭੂ ਦੇ ਕੋਲੇ ਲੈ ਕੇ ਗਏ ਤੇ ਪ੍ਰਭੂ ਯੀਸ਼ੂ ਮਸੀਹ ਨੇ ਆਖਿਆ, ਹਾਂ ਬਈ ਮੈਂ ਤੇਰੇ ਲਈ ਕੀ ਕਰਾਂ? ਇੱਕ ਗੱਲ ਹੋਰ ਹੈ, ਜਦੋਂ ਉਹ ਅੰਨਾ ਮੰਗਤਾ ਜਿਹੜਾ ਸੜਕ ਦੇ ਕੰਢੇ ਬੈਠਾ ਭੀਖ ਮੰਗਦਾ ਸੀ, ਜਦੋਂ ਉਹਨੂੰ ਪ੍ਰਭੂ ਨੇ ਬੁਲਾਇਆ ਨਾ, ਚੇਲਿਆਂ ਨੇ ਆਖਿਆ ਉੱਠ ਬਈ ਤੈਨੂੰ ਯਿਸੂ ਬੁਲਾਉਂਦਾ ਏ। ਤੇ ਸਭ ਤੋਂ ਪਹਿਲਾਂ ਉਹਦੇ ਕੋਲੇ ਮੰਗਣ ਵਾਲਾ ਠੂਠਾ ਸੀ, ਮੋਢੇ ਤੇ ਕੰਬਲੀ ਸੀ, ਮੰਗਤਿਆਂ ਵਾਲੀ ਨਿਸ਼ਾਨੀ ਸੀ, ਉਹਨੇ ਲਾਹ ਕੇ ਸਾਈਡ ਤੇ ਕਰ ਦਿੱਤੀ। ਉਹਨੇ ਆਖਿਆ ਮੈਨੂੰ ਇਹਦੀ ਲੋੜ ਨਹੀਂ ਪੈਣੀ ਹੁਣ, ਕਿਉਂਕਿ ਮੈਨੂੰ ਯਿਸੂ ਨੇ ਬੁਲਾ ਲਿਆ ਏ। ਮੈਨੂੰ ਮੰਗਣ ਦੀ ਲੋੜ ਨਹੀਂ ਪੈਣੀ, ਮੈਨੂੰ ਯਿਸੂ ਨੇ ਬੁਲਾ ਲਿਆ ਏ। ਤੇ ਕੀ ਹੋਇਆ ਭਲਾ? ਜਦੋਂ ਯਿਸੂ ਮਸੀਹ ਦੇ ਕੋਲੋਂ ਗਿਆ ਤੇ ਪ੍ਰਭੂ ਨੇ ਆਖਿਆ, ਹਾਂ ਵੀ ਤੂੰ ਕੀ ਚਾਹੁੰਦਾ ਕਿ ਮੈਂ ਤੇਰੇ ਲਈ ਕਰਾਂ? ਕਹਿੰਦਾ ਗੁਰੂ ਜੀ ਮੈਂ ਵੀ ਜਗਤ ਜਹਾਨ ਵੇਖਣਾ ਚਾਹੁੰਦਾ। ਮੈਂ ਜਦੋਂ ਦਾ ਪੈਦਾ ਹੋਇਆ ਉਦੋਂ ਦਾ ਹੀ ਅੰਨਾ ਪੈਦਾ, ਮੈਂ ਜਨਮ ਤੋਂ ਹੀ ਅੰਨਾ। ਪ੍ਰਭੂ ਕਹਿ ਦਿੰਦੇ ਆ ਕਿ ਆ ਦੁਨੀਆ ਬਹੁਤ ਰੰਗੀ ਆ, ਰੰਗ ਬਰੰਗੀ ਦੁਨੀਆ, ਪਰ ਮੈਂ ਅੱਜ ਤੱਕ ਦੁਨੀਆ ਨੂੰ, ਇਸ ਸੰਸਾਰ ਨੂੰ ਵੇਖਿਆ ਨਹੀਂ। ਪ੍ਰਭੂ ਜੀ ਮੈਂ ਜਗਤ ਜਹਾਨ ਨੂੰ, ਇਸ ਸੰਸਾਰ ਨੂੰ ਮੈਂ ਵੇਖਣਾ ਚਾਹੁੰਦਾ। ਯਿਸੂ ਮਸੀਹ ਨੇ ਆਖਿਆ ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ, ਜਾ ਵੇਖਣ ਲੱਗ। ਉਸੇ ਘੜੀ ਅੰਨੇ ਦੀਆਂ ਅੱਖਾਂ ਖੁੱਲ ਗਈਆਂ। ਹਾਲੇਲੂਇਆ, ਹਾਲੇਲੂਇਆ। ਪਿਆਰਿਓ, ਅੱਜ ਵੀ ਖੁਦਾਵੰਦ ਕੰਮ ਕਰ ਰਿਹਾ ਆਪਣਾ। ਕਿਸੇ ਦੇ ਪਹਿਲੇ ਦਿਨ ਹੀ ਪ੍ਰਭੂ ਕੰਮ ਕਰ ਦਿੰਦਾ, ਪਹਿਲੇ ਦਿਨ ਹੀ ਚਮਤਕਾਰ ਹੋ ਜਾਂਦਾ ਕਿਸੇ ਦੇ ਉੱਤੇ। ਕਿਸੇ ਦੇ ਛੇ ਮਹੀਨੇ ਲੱਗ ਜਾਂਦੇ ਆ, ਕਈਆਂ ਨੂੰ ਸਾਲ ਤੱਕ ਵੀ ਉਡੀਕ ਕਰਨੀ ਪੈਂਦੀ ਆ, ਕਈ ਤਿੰਨ ਤਿੰਨ ਸਾਲ ਤੱਕ ਵੀ ਉਡੀਕ ਕਰਦੇ ਆ। ਕਿਉਂ? ਕਿਉਂਕਿ ਪ੍ਰਭੂ ਕੁਛ ਨਾ ਕੁਛ ਆਪਣੇ ਲੋਕਾਂ ਨੂੰ ਸਿਖਾਉਣਾ ਵੀ ਚਾਹੁੰਦਾ ਕਿ ਮੇਰੇ ਬਾਰੇ ਕੁਛ ਜਾਣਨ, ਮੇਰੇ ਪਿਆਰ ਦੇ ਬਾਰੇ ਜਾਣਨ। ਹਾਲੇਲੂਇਆ। ਪਿਆਰਿਓ, ਅੱਜ ਪ੍ਰਭੂ ਦੀ ਕਿਰਪਾ ਨਾਲ ਅੱਜ ਦੁਨੀਆ ਸੰਸਾਰ ਕਿੰਨਾ ਪ੍ਰਭੂ ਦੇ ਵਿੱਚ ਆ ਰਹੇ ਨੇ, ਕਿੰਨੇ ਲੋਕ ਬਚ ਰਹੇ ਨੇ, ਕਿਉਂਕਿ ਇਹ ਪ੍ਰਭੂ ਦਾ ਕੰਮ ਹੈ, ਇਨਸਾਨ ਦਾ ਕੰਮ ਨਹੀਂ ਹੈ, ਕੋਈ ਕੋਈ ਆਪਣਾ ਨਹੀਂ ਹੈ ਕੰਮ ਇਹ। ਜੇ ਪ੍ਰਭੂ ਕਹਿੰਦਾ ਜੇ ਮੈਂ ਨਾ ਨਾ ਚਾਹਾਂ, ਆ, ਮੇਰਾ ਪਿਤਾ ਨਾ ਨਾ ਚਾਵੇ ਮੇਰਾ ਪਿਤਾ, ਤਾਂ ਕਹਿੰਦਾ ਮੈਂ ਇੱਕ ਇੱਕ ਵੀ ਰੂਹ ਨੂੰ ਬਚਾ ਨਹੀਂ ਸਕਦਾ। ਉਹ ਕਹਿੰਦਾ ਮੇਰੀ ਮਰਜ਼ੀ, ਪਿਤਾ ਦੀ ਮਰਜ਼ੀ ਤੋਂ ਬਿਨਾਂ ਮੈਂ ਰੂਹ ਨਹੀਂ ਬਚਾ ਸਕਦਾ ਆਪਣੀ ਮਰਜ਼ੀ ਨਾਲ। ਤੇ ਆਪਾਂ ਕੌਣ ਹੁੰਦੇ ਆ ਕਿ ਆਪਣੀ ਮਰਜ਼ੀ ਨਾਲ ਕੋਈ ਰੂਹ ਬਚਾ ਦਈਏ, ਨਵਾਂ ਪਰਿਵਾਰ ਬਚਾ ਦਈਏ? ਨਹੀਂ ਪਿਆਰਿਓ, ਇਹ ਉਸ ਮਾਲਕ ਦੀ, ਉਸ ਪਰਮੇਸ਼ਰ ਦੀ ਕਿਰਪਾ ਹੁੰਦੀ ਆ, ਪ੍ਰਭੂ ਦੀ ਕਿਰਪਾ ਹੁੰਦੀ ਆ, ਤਾਂ ਹੀ ਤੁਸੀਂ ਆਏ ਹੋ, ਤਾਂ ਹੀ ਦੁਖੀ ਬਿਮਾਰ ਬਚ ਰਹੇ ਨੇ ਅੱਜ। ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ।
ਅੱਜ ਤੁਸੀਂ ਖੁਦਾ ਦੀ ਸੁਣ ਲਈ ਹੈ ਔਰ ਸੁਣ ਕੇ ਅਗਰ ਤੁਸੀਂ ਇਸ ਗੱਲ ਤੇ ਭਰੋਸਾ ਕਰੋਗੇ, ਯਕੀਨ ਕਰੋਗੇ, ਅਸਰ ਕਰੋਗੇ, ਤਾਂ ਪਿਆਰਿਓ ਮੈਂ ਵਿਸ਼ਵਾਸ ਕਰਦਾ ਕਿ ਤੁਹਾਡੇ ਜੀਵਨ ਦੇ ਵਿੱਚ ਅੱਜ ਤੋਂ ਹੀ ਸ਼ਾਂਤੀ ਆਉਣੀ ਸ਼ੁਰੂ ਹੋ ਜਾਏਗੀ। ਅੱਜ ਤੋਂ ਹੀ ਅੱਜ ਤੋਂ ਹੀ ਤੁਹਾਨੂੰ ਨੀਂਦ, ਮਿੱਠੀ ਨੀਂਦ ਆਏਗੀ। ਅੱਜ ਤੋਂ ਹੀ ਪ੍ਰਭੂ ਤੁਹਾਡੇ ਪਰੇਸ਼ਾਨੀ ਨੂੰ ਦੂਰ ਕਰੇਗਾ, ਕਿਉਂਕਿ ਖੁਦਾ ਦਾ ਕਲਾਮ ਹੈ, ਵਚਨ ਪੂਰਾ ਹੁੰਦਾ ਪਿਆ ਹੈ ਕਿ ਜੋ ਮੇਰੀ ਸੁਣਦਾ ਹੈ ਸੁੱਖ ਨਾਲ ਵਸੇਗਾ, ਬਲਾਵਾਂ ਤੋਂ ਨਿਰਭੈ ਹੋ ਕੇ ਸ਼ਾਂਤੀ ਨਾਲ ਰਹੇਗਾ। ਆਹ ਇੱਲ ਬਲਾਵਾਂ ਤਾਂ ਟਿਕਣ ਨਹੀਂ ਦਿੰਦੀਆਂ। ਰਾਤ ਨੂੰ ਦੱਬੇ ਪੈਂਦੇ ਆ, ਦਬਾਅ ਪੈ ਜਾਂਦੇ ਆ। ਘਰ ਦੇ ਵਿੱਚ ਇੱਕੋ ਦਮ ਤਾਂ ਆਏ ਹੋ ਜਾਂਦੇ ਪਰਿਵਾਰ ਦੇ ਮੈਂਬਰ ਕਿ ਬਹੁਤ ਇਹਨਾਂ 'ਚ ਬੜਾ ਪ੍ਰੇਮ ਹੈ, ਬਹੁਤ ਪ੍ਰੇਮ ਹੈ ਭਾਈ, ਇਹ ਪਰਿਵਾਰ ਦੇ ਵਿੱਚ ਬੜਾ ਇਤਫਾਕ ਹੈ। ਤੇ ਕਿਤੇ ਕਿਤੇ ਐ ਹੋ ਜਾਂਦੇ ਆ ਕਿ ਇੱਕ ਦੂਸਰੇ ਨੂੰ ਵੱਢ ਹੀ ਦੇਣਗੇ, ਇੰਨਾ ਭੜਕ ਜਾਂਦੇ ਆ। ਕਈ ਵਾਰੀ ਬਹੁਤ ਸਾਰੇ ਘਰਾਂ ਦੇ ਵਿੱਚ ਚੰਗਾ ਭਲਾ ਮਾਹੌਲ, ਸ਼ਾਂਤੀ ਵਾਲਾ ਮਾਹੌਲ, ਵਧੀਆ ਗੱਲਾਂ ਗੱਲਾਂ ਪਰਿਵਾਰ ਕਰੀ ਜਾਂਦਾ ਹੁੰਦਾ ਬੈਠੇ ਬੈਠੇ, ਇੱਕਦਮ ਇੰਨਾ ਕੁ ਭੜਕ ਜਾਂਦੇ ਆ। ਕਈ ਵਾਰੀ ਥਾਲੀਆਂ ਥੂਲੀਆਂ ਵਿਹੜੇ 'ਚ ਪਤਾ ਨਹੀਂ ਕੀ ਕੁਛ ਸੀ, ਕਿੰਨਾ ਲੜਾ ਲੜਾਈ, ਬੁਰਾ ਹਾਲ। ਕਈ ਵਾਰੀ ਰੋਟੀ ਟੁੱਕ ਦੀ ਬੁਰਕੀ ਵੀ ਡੁੱਬਰ ਹੋ ਜਾਂਦੀ ਹੈ। ਇਹ ਕੌਣ ਕਰਾਉਂਦਾ ਜੀ ਭਲਾ? ਇਹ ਉਹ ਪਰਮੇਸ਼ਵਰ, ਉਹ ਮਾਲਕ ਥੋੜੇ ਕਰਾਉਂਦਾ ਜਿਸ ਨੇ ਮੈਨੂੰ ਤੁਹਾਨੂੰ ਪੂਰੀ ਸ੍ਰਿਸ਼ਟੀ ਕਾਇਨਾਤ ਨੂੰ ਬਣਾਇਆ ਸਾਜਿਆ। ਬਣਾਉਣ ਵਾਲਾ ਨਹੀਂ ਕਰਾਉਂਦਾ, ਇੱਕ ਦੁਸ਼ਟ ਹੈ, ਇੱਕ ਕਾਲ ਹੈ, ਕਾਲ ਦੀ ਸ਼ਕਤੀ ਆ ਜਿਹੜੀ ਉਹ ਇਨਸਾਨ ਦੇ ਅੰਦਰ ਵਾਸ ਕਰਕੇ ਇਨਸਾਨ ਤੋਂ ਇਹੋ ਜਿਹੇ ਪੁੱਠੇ ਕੰਮ ਕਰਾਉਂਦੀ ਹੈ। ਨਸ਼ੇ, ਬਦਮਸਤੀਆਂ, ਹਰਾਮਕਾਰੀਆਂ, ਲੁੱਚਪੁਣਾ, ਵਿਭਚਾਰ, ਇਹ ਸਭ ਕੁਝ ਕਰਾਉਂਦੀ ਆ। ਉਹ ਉਹ ਗੰਦੀ ਸ਼ਕਤੀ ਨੂੰ ਯਿਸੂ ਮਸੀਹ ਨੇ ਕੁਚਲਿਆ ਹੋਇਆ ਹੈ। ਉਹਦੇ ਸਿਰ ਨੂੰ, ਉਹਦੀ ਸਿਰੀ ਨੂੰ ਕੁਚਲਿਆ ਹੈ ਯਿਸੂ ਮਸੀਹ ਨੇ। ਉਹ ਸ਼ੈਤਾਨ ਦੀ, ਉਹ ਦੁਸ਼ਟ ਦੀ, ਕਾਲ ਦੀ ਸ਼ਕਤੀ ਯਿਸੂ ਮਸੀਹ ਤੋਂ ਹਾਰੀ ਹੋਈ ਆ। ਇਸੇ ਕਰਕੇ ਅੱਜ ਜਿਹੜਾ ਯਿਸੂ ਤੇ ਵਿਸ਼ਵਾਸ ਕਰਦਾ ਹੈ ਤੇ ਉਹ ਸ਼ੈਤਾਨ ਹੈ ਜਿਹੜਾ, ਉਹ ਦੁਸ਼ਟ ਆ, ਉਹ ਛੱਡ ਕੇ ਚਲਾ ਜਾਂਦਾ ਹੈ ਤੇ ਉਹੀ ਪਰਿਵਾਰ, ਉਹੀ ਇਨਸਾਨ, ਉਹੀ ਭੈਣ, ਉਹੀ ਭਰਾ ਸੁੱਖ ਦੀ ਨੀਂਦ ਸੌਣਾ ਸ਼ੁਰੂ ਕਰ ਦਿੰਦਾ ਹੈ। ਉਹਦੇ ਮਨ 'ਚ, ਜੀਵਨ 'ਚ ਸ਼ਾਂਤੀ ਆ ਜਾਂਦੀ ਹੈ, ਚੈਨ ਆ ਜਾਂਦਾ ਹੈ ਤੇ ਬੇਚੈਨੀ ਦੂਰ ਹੋ ਜਾਂਦੀ ਹੈ। ਆਹੀ ਕੰਮ ਹੈ ਯਿਸੂ ਮਸੀਹ ਦਾ। ਹਾਲੇਲੂਇਆ, ਹਾਲੇਲੂਇਆ। ਸੋ ਪਿਆਰਿਓ, ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਹੈ। ਜਿੰਨਾ ਵੀ ਭੈਣਾਂ ਭਾਈਆਂ ਨੇ ਸਭ ਨੇ ਵਚਨ ਸੁਣਿਆ ਤੇ ਖੁਦਾ ਦਾ ਕਲਾਮ ਕਹਿੰਦਾ, ਆਪਾਂ ਸ਼ੁਰੂ ਦੇ ਵਿੱਚ ਪੜਿਆ ਕਿ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ ਦਾ ਕੀ ਕਰੇ, ਇਕਰਾਰ ਕਰ ਲੈ। ਅਗਰ ਤੁਸੀਂ ਅੱਜ ਇਕਰਾਰ ਕਰਨ ਦੇ ਲਈ ਤਿਆਰ ਹੋ, ਅਗਰ ਤੁਸੀਂ ਯਿਸੂ ਮਸੀਹ ਨੂੰ ਆਪਣਾ ਉੱਧਾਰਕਰਤਾ ਮੰਨਣ ਦੇ ਲਈ ਤਿਆਰ ਹੋ, ਅਗਰ ਤੁਸੀਂ ਆਪਣੇ ਜੀਵਨ ਦੇ ਵਿੱਚ ਸ਼ਾਂਤੀ ਪਾਉਣ ਦੇ ਲਈ ਤਿਆਰ ਹੋ, ਤਾਂ ਅਸੀਂ ਤੁਹਾਡੇ ਲਈ ਪ੍ਰੇਅਰ ਕਰਾਂਗੇ। ਪਵਿੱਤਰ ਆਤਮਾ, ਉਹ ਪ੍ਰਭੂ ਦਾ ਆਤਮਾ ਸਾਡੇ ਨਾਲ ਜੋ ਕੰਮ ਕਰਦਾ ਹੈ, ਉਹੀ ਆਤਮਾ ਜਿਸ ਨੇ ਮੈਨੂੰ ਛੁਡਾਇਆ, ਜਿਸ ਨੇ ਇੰਨੇ ਭੈਣਾਂ ਭਾਈਆਂ ਨੂੰ ਛੁਡਾਇਆ, ਇੰਨੇ ਪਰਿਵਾਰਾਂ ਨੂੰ ਛੁਡਾਇਆ ਬਿਮਾਰੀਆਂ ਤੋਂ, ਸਮੱਸਿਆਵਾਂ ਤੋਂ, ਦੁਸ਼ਟ ਆਤਮਾਵਾਂ ਤੋਂ, ਅੱਜ ਉਹੀ ਪ੍ਰਭੂ ਦਾ ਆਤਮਾ ਤੁਹਾਨੂੰ ਵੀ ਛੁਡਾਏਗਾ, ਤੁਹਾਨੂੰ ਵੀ ਛੁਟਕਾਰਾ ਦੇਵੇਗਾ, ਤੁਹਾਡੇ ਘਰਾਂ 'ਚ ਵੀ ਸੁੱਖ ਸ਼ਾਂਤੀ ਪ੍ਰਭੂ ਲੈ ਕੇ ਆਵੇਗਾ। ਹਾਲੇਲੂਇਆ, ਸੋ ਖੁਦਾ ਤੁਹਾਨੂੰ ਬਰਕਤ ਦੇਵੇ ਅੱਜ ਦੇ ਵਚਨ ਦੇ ਉੱਤੇ। ਗॉड ਬਲੈਸ you. ਆਮੀਨ।